ਇਹ ਵਿੱਚ ਨੂੰ ਵੜ ਗਏ ਸਾਰਾ ਹੀ ਟਾਵਰ।
ਇਹ ਤਾਂ ਫੁੱਟ ਦੋ ਜੇ ਪਿੱਛੇ ਡਿੱਗ ਜਾਂਦਾ ਨਾ ਫੁੱਟ ਦੋ ਫੁੱਟ, ਫਿਰ ਤੇ ਟੁੱਟ।
ਆਹ ਦੇਖੋ ਜੀ ਟਾਵਰ ਦਾ ਹਾਲਾਤ।
ਇਹਦਾ ਅੱਧਾ ਹਿੱਸਾ ਉੱਪਰ ਵੀ ਗਿਰਿਆ ਛੱਤ ਦੇ।
ਆਹ ਦੇਖੋ, ਦੀਵਾਰ ਟੇਢੀ ਹੋ ਗਈ ਜੀ ਇਹਦੇ ਨਾਲ।
ਔਰ ਜਿਹੜਾ ਨਾਲਲਾ ਟਾਵਰ ਹੈ, ਉਹ ਵੀ ਵਾਈਬ੍ਰੇਸ਼ਨ ਕਰ ਰਿਹਾ, ਉਹ ਵੀ ਕਿਸੇ ਟਾਈਮ ਗਿਰ ਸਕਦਾ ਹੈ। ਜਦ ਮਾੜੀ ਕੀ ਕੋਈ ਹਵਾ ਚੱਲਦੀ ਹੈ ਨਾ, ਤਾਂ ਬਹੁਤ ਜ਼ਿਆਦਾ ਉਹਦੀ ਹਿਲਜੁਲ ਹੁੰਦੀ ਹੈ।
ਵਾਈਬ੍ਰੇਸ਼ਨ ਜ਼ਿਆਦਾ।
ਵਾਈਬ੍ਰੇਸ਼ਨ ਜ਼ਿਆਦਾ ਹੋ ਰਿਹਾ ਔਰ ਸਾਨੂੰ ਨੁਕ- ਅਹ ਇਹਨਾਂ ਪਰਿਵਾਰ ਨੂੰ ਇਹ ਵੀ ਨਾਲਲਾ ਵੀ ਟਾਵਰ ਗਿਰ ਸਕਦਾ ਹੈ। ਚੱਲ ਆ ਜਾਓ।
ਆਹ ਦੇਖੋ ਜੀ, ਟਾਵਰ ਗਿਰਨ ਨਾਲ ਕਾਫੀ ਨੁਕਸਾਨ ਹੋਇਆ, ਪੂਰੀ ਬਿਲਡਿੰਗ ਹਿੱਲ ਗਈ ਹੈ।
ਆਹ ਵੇਖ ਲਓ, ਆਹ ਸਾਈਡ ਤੋਂ ਵੀ ਜਿੰਨੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਬੁਲਾਇਆ?
ਅ, ਮੇਰਾ ਨਾਂ ਜੀ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਆ ਜੀ। ਅੱਜ ਸਵੇਰੇ ਨਗਰ ਖਰਾਜਪੁਰ ਦੇ ਨਾਲ ਲੱਗਦੇ ਜੋ ਡੇਰੇ ਆ, ਇੱਥੇ ਸਵੇਰੇ ਛੇ ਵਜੇ ਜੋ ਫੈਕਟਰੀ ਦੇ ਵਿੱਚ ਇਨਲੀਗਲ ਟਾਵਰ ਲੱਗਾ ਸੀਗਾ, ਉਹ ਟਾਵਰ ਅੱਜ ਸਵੇਰੇ ਅਮਰਜੀਤ ਸਿੰਘ, ਜੋ ਗੁੱਡੂ ਨਾਮ ਹੈ, ਇਹਨਾਂ ਦੀ ਛੱਤ ਦੇ ਉੱਪਰ ਆ ਕੇ ਡਿੱਗਾ ਔਰ ਛੱਤ ਤੇ ਡਿੱਗਣ ਦੇ ਨਾਲ ਬਹੁਤ ਵੱਡੇ ਪੱਧਰ ਤੇ ਮਕਾਨ ਦਾ ਨੁਕਸਾਨ ਹੋਇਆ। ਪਰਿਵਾਰ ਅੰਦਰ ਆਰਾਮ ਕਰ ਰਿਹਾ ਸੀ ਸਵੇਰ ਦੇ ਟਾਈਮ ਔਰ ਬੱਚੇ, ਸਾਰਾ ਪਰਿਵਾਰ ਸੁੱਤਾ ਸੀਗਾ। ਜਾਨੀ ਮਾਲੀ ਨੁਕਸਾਨ ਤੋਂ ਪਰਿਵਾਰ ਦਾ ਬਚਾਅ ਹੋਇਆ। ਸੋ ਜੋ ਟਾਵਰ ਦੇ ਨਾਲ ਵੱਡੇ ਪੱਧਰ ਤੇ ਜੋ ਮਕਾਨ ਦਾ ਨੁਕਸਾਨ ਹੋਇਆ, ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜੋ ਟਾਵਰ ਮਹਿਕਮੇ ਵਾਲੇ ਆ, ਉਹ ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਹੈ, ਉਹ ਪਰਿਵਾਰ ਨੂੰ ਮੁਆਵਜ਼ਾ ਮਿਲੇ ਔਰ ਜਿੰਨਾ ਟਾਈਮ ਇਸ ਪਰਿਵਾਰ ਨੂੰ ਮੁਆਵਜ਼ਾ ਨਹੀਂ ਮਿਲਦਾ, ਓਨਾ ਟਾਈਮ ਅਸੀਂ ਇਹ ਜੋ ਟਾਵਰ ਜੋ ਟਾਵਰ ਦਾ ਮਲਬਾ ਹੈ, ਉਹ ਨਹੀਂ ਚੱਕਣ ਦਿੱਤਾ ਜਾਏਗਾ। ਔਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇਸ ਟਾਈਮ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਟਾਵਰ ਮਹਿਕਮੇ ਦੇ ਨਾਲ ਸੰਬੰਧਿਤ ਦੋ ਤਿੰਨ ਟੀਮਾਂ ਆਈਆਂ, ਇਸ ਨੂੰ ਖੋਲ੍ਹਣ ਵਾਸਤੇ ਆਏ ਕਿ ਅਸੀਂ ਇਸ ਨੂੰ ਖੋਲ੍ਹ ਕੇ ਲੈ ਕੇ ਜਾਣਾ ਹੈ। ਪਰ ਅਸੀਂ ਉਹਨਾਂ ਅੱਗੇ ਵੀ ਅ, ਭਾਈਚਾਰਕ ਭਾਈਚਾਰਕ ਤੌਰ ਦੇ ਉੱਤੇ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਜਿੰਨਾ ਟਾਈਮ ਇਸ ਪਰਿਵਾਰ ਨੂੰ ਮੁਆਵਜ਼ਾ ਨਹੀਂ ਮਿਲਦਾ, ਅਸੀਂ ਇਸ ਨੂੰ ਖੋਲ੍ਹਣ ਨਹੀਂ ਦਿੱਤਾ ਜਾਏਗਾ। ਸੋ ਸਾਡੀਆਂ ਜਥੇਬੰਦੀਆਂ, ਅ, ਬੱਬੂ ਵੀਰ ਜੀ ਭਾਰਤੀ ਕਿਸਾਨ ਅ, ਲੱਖੋਵਾਲ ਯੂਨੀਅਨ ਤੋਂ ਜੋ ਵਾਈਸ ਪ੍ਰਧਾਨ ਨੇ ਜ਼ਿਲ੍ਹੇ ਪਟਿਆਲੇ ਦੇ, ਇਹਨਾਂ ਦੀ ਟੀਮ ਔਰ ਸਾਡੀ ਟੀਮ ਜਸਵਿੰਦਰ ਸਿੰਘ ਜੀ ਜੋ ਅ, ਪੰਜਾਬ ਦੇ ਜਨਰਲ ਸੈਕਟਰੀ ਨੇ, ਸਾਰੇ ਅਸੀਂ ਅਗਰ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਅਸੀਂ ਕੋਈ ਅ, ਵੱਡੀ ਕਾਲ ਦਈਏ। ਸੋ ਅਸੀਂ ਤੇ ਪ੍ਰਸ਼ਾਸਨ ਤੋਂ ਔਰ ਇਹਨਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਅ, ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਤੇ ਜਿਹੜੇ ਇਹ ਟਾਵਰ ਹੈ, ਇਹ ਰਿਹਾਇਸ਼ੀ ਜੋ ਜਗ੍ਹਾ ਤੋਂ ਹਟਾ ਕੇ ਕਿਧਰੇ ਬਾਹਰ ਲਗਾਏ ਜਾਣ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅੱਜ ਦੇ ਬਾਰੇ ਮੈਂ ਕਹਿਣਾ ਚਾਹੁੰਦਾ ਜੀ, ਅੱਜ ਅਸੀਂ ਇਕੱਠੇ ਹੋਏ ਹਾਂ ਅਮਰਜੀਤ ਸਿੰਘ ਉਰਫ ਗੁੱਡੂ ਦੇ ਘਰ। ਇਹਨਾਂ ਦੇ ਘਰ ਦੇ ਪਿਛਲੇ ਪਾਸੇ ਇੱਕ ਟਾਵਰ ਲੱਗਾ ਹੋਇਆ ਸੀ, ਜੋ ਕਿ ਬਿਲਕੁਲ ਹੀ ਨਜਾਇਜ਼ ਹੀ, ਅਨਲੀਗਲ ਹੀ, ਕਿਉਂਕਿ ਮੈਂ ਅਸੀਂ ਆ ਕੇ ਇਹਨੂੰ ਪੁੱਛਿਆ ਵੀ ਭਾਈ, ਟਾਵਰ ਤੇਰੇ ਰਿਹਾਇਸ਼ੀ ਇਲਾਕੇ 'ਚ ਲੱਗ ਕਿਉਂ ਗਿਆ? ਤੁਸੀਂ ਸਾਈਡ ਤੇ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਵੀ ਤਾਂ ਆਲੇ ਦੁਆਲੇ ਸਾਰੀ ਰਿਹਾਇਸ਼ ਹੈ। ਇਹ ਕਹਿਣ ਲੱਗਾ ਵੀ ਮੇਰੇ ਤੇ ਪੋਲੀਟੀਕਲ ਪ੍ਰੈਸ਼ਰ ਪਾਇਆ ਕੋਈ, ਮੈਨੂੰ ਇਹ ਕਿਹਾ ਵੀ ਤੇਰੇ ਖਿਲਾਫ ਅਸੀਂ ਵਾਰੰਟ ਕਢਾਏ ਹੋਏ ਨੇ, ਤੇਰੇ ਤੇ ਪਰਚੇ ਦਾ ਜੋ ਹੋਣਗੇ, ਤੂੰ ਨਹੀਂ ਰੋਕ ਸਕਦਾ ਇਹ ਟਾਵਰ ਨੂੰ ਰੋਕ ਲਗਾਉਣ ਤੇ। ਇਹਦੇ ਮਕਾਨ ਦੇ ਬਿਲਕੁਲ ਪਿੱਛੇ ਦੀ ਕੰਧ ਨਾਲ ਜੋੜ ਕੇ ਟਾਵਰ ਲਗਾਇਆ ਗਿਆ। ਕਿਸੇ ਇੰਡਸਟਰੀਲਿਸਟ ਦੀ ਉਹ ਪਿਛਲੇ ਪਾਸੇ ਜਗ੍ਹਾ ਹੈ, ਉਹਨੇ ਫੈਕਟਰੀ ਵੀ ਅਨਲੀਗਲ ਲਾਈ ਹੋਈ ਹੈ ਤੇ ਇਹਨੂੰ ਡਰਾ ਧਮਕਾ ਕੇ ਲਗਾਇਆ ਗਿਆ। ਤੇ ਉਹ ਜਦੋਂ ਉਹ ਲਗਾਇਆ ਤੇ ਉਹ ਦੇਖ ਤੁਸੀਂ ਦੇਖ ਸਕਦੇ ਹੋ ਵੀ ਟਾਵਰ ਜਿਹੜਾ ਹੈ, ਬਿਲਕੁਲ ਉਹਦੀ ਨਾ ਤਾਂ ਕਦੇ ਮੇਨਟੇਨੈਂਸ ਹੋਈ ਹੈ, ਨਾ ਉਹਨੂੰ ਕੋਈ ਸਪੋਰਟਾਂ ਲਾਈਆਂ ਨੇ। ਬਹੁਤ ਹਲਕੇ ਪੈਪ ਲਗਾਉਣ ਕਰਕੇ, ਕਿਉਂਕਿ ਕੰਪਨੀ ਦੀ ਅਣਗਹਿਲੀ ਕਰਕੇ ਉਹ ਟਾਵਰ ਡਿੱਗਾ ਹੈ ਤੇ ਇਸ ਦੇ ਮਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਜਿਹੜਾ ਕਿ ਜੇ ਆਮ ਕਿਸੇ ਆਪਾਂ ਇੰਜੀਨੀਅਰ ਤੋਂ ਪੁੱਛੀਏ ਤਾਂ ਮਕਾਨ ਦੁਬਾਰੇ ਹੀ ਬਣੇ ਤੇ ਤਾਂ ਜਾ ਕੇ ਉਹਦਾ ਕੋਈ ਹੱਲ ਹੋ ਸਕਦਾ ਹੈ। ਉਹਦੀ ਕੋਈ ਰਿਪੇਅਰ ਨਹੀਂ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਇਸ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਸ ਨੂੰ ਮੁਆਵਜ਼ਾ ਦਵਾਇਆ ਜਾਏ ਤੇ ਅਸੀਂ ਹੋਰ ਕਿਸੇ ਤਰੀਕੇ ਦੀ ਨਹੀਂ, ਕਿਉਂਕਿ ਸਾਡੀ ਤਾਂ ਭਰਪਾਈ ਕੀਤੀ ਜਾਵੇ ਤੇ ਟਾਵਰ ਇੱਥੋਂ ਹਟਾਇਆ ਜਾਵੇ ਤੇ ਹੋਰ ਵੀ ਜਿਹੜੇ ਅਨਲੀਗਲ ਟਾਵਰ ਲੱਗੇ ਹੋਏ ਨੇ ਪੂਰੇ ਰਾਜਪੁਰੇ 'ਚ, ਉਹਨਾਂ ਨੂੰ ਵੀ ਹਟਾਇਆ ਜਾਏ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜੇ ਟਾਵਰ ਗਿਰਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਮੁੱਖ ਬੁਲਾਰਾ ਪੰਜਾਬ ਰਾਜਪੂਤ ਭਾਈਚਾਰਾ। ਸੋ ਇਹ ਅੱਜ ਰਾਜਪੁਰੇ ਦੇ ਨਾਲ ਲੱਗਦੇ ਪਿੰਡ ਖਰਾਜਪੁਰ ਦੇ ਵਿੱਚ ਅਸੀਂ ਖੜੇ ਹਾਂ। ਸਾਡਾ ਆਪਣਾ ਨਿੱਜੀ ਪਿੰਡ ਹੈ। ਇਹਦੇ ਵਿੱਚ ਸਾਡਾ ਵੀਰ ਹੈ ਅਮਰਜੀਤ ਸਿੰਘ ਉਰਫ ਗੁੱਡੂ। ਸੋ ਉਹਦੇ ਮਕਾਨ ਦੇ ਉੱਪਰ ਇੱਕ ਪ੍ਰਾਈਵੇਟ ਕੰਪਨੀ ਜੋ ਜੀਓ ਫਾਈਬਰ ਕੰਪਨੀ ਹੈ, ਉਹਦਾ ਟਾਵਰ ਅੱਜ ਸਵੇਰ ਦੇ ਟਾਈਮ ਇਹਦੇ ਉੱਪਰ ਗਿਰਦਾ ਹੈ ਤੇ ਮਕਾਨ ਦੀ ਬਿਲਕੁਲ ਜਿੰਨੀ ਵੀ ਹਾਲਤ ਆ, ਉਹ ਖਸਤਾ ਕਰ ਦਿੰਦਾ ਹੈ। ਤੁਸੀਂ ਸਾਰੇ ਅੰਦਰ ਕਵਰੇਜ ਕੀਤੀ ਜੀ ਹੈ। ਜੋ ਨਵਾਂ ਮਕਾਨ ਬਣਿਆ ਹੈ, ਤਕਰੀਬਨ ਇਹਨੂੰ ਸਾਲ ਕੀ ਹੋਇਆ ਬਣਿਆ ਨੂੰ, ਤੋ ਇਹਦੇ ਦਰਵਾਜ਼ੇ ਤੱਕ ਨਹੀਂ ਉਹ ਗਰੀਬ ਪਰਿਵਾਰ ਆ ਲਾ ਸਕਿਆ। ਪਰ ਉਹਦੇ ਉੱਤੇ ਇੱਕ ਇਦਾਂ ਦੀ ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਜਿਹੜਾ ਇੱਕ ਆਮ ਇਨਸਾਨ ਆ, ਉਹਨੂੰ ਸਾਰੀ ਉਮਰ ਆਪਣਾ ਮਕਾਨ ਬਣਾਉਣ ਤੇ ਲੱਗ ਜਾਂਦੀ ਹੈ, ਪਰ ਇੱਕ ਆਪਣੇ ਨਿੱਜੀ ਫਾਇਦੇ ਵਾਸਤੇ ਨਾਲ ਦੇ ਕੁਛ ਫੈਕਟਰੀ ਹੈ ਜਗਦੀਸ਼ ਗੁਪਤਾ ਜੀ ਦੀ, ਉਹਦੇ ਵਿੱਚ ਇਹ ਟਾਵਰ ਲੱਗਾ ਹੋਇਆ ਸੀਗਾ। ਤੇ ਪਹਿਲਾਂ ਇਹਨਾਂ ਵੱਲੋਂ ਮਨਾ ਵੀ ਕੀਤਾ ਗਿਆ ਜਦੋਂ ਇਹ ਟਾਵਰ ਲੱਗਦਾ ਰਿਹਾ, ਪਰ ਕਿਸੇ ਨਾ ਕਿਸੇ ਕਾਰਨ ਉਹ ਲੱਗ ਗਿਆ। ਔਰ ਲੱਗਣ ਤੋਂ ਬਾਅਦ ਇਹ ਜੀਓ ਕੰਪਨੀ ਦੀ ਮੇਨਟੇਨੈਂਸ ਦੇ ਕਰਕੇ ਵੀ, ਕਿਉਂਕਿ ਸਾਰੀ ਗਲਤੀ ਵੈਸੇ ਜੀਓ ਕੰਪਨੀ ਦੀ ਹੈ ਜਿਹਦਾ ਇਹ ਟਾਵਰ ਹੈ, ਕਿ ਉਹਦੀ ਮੇਨਟੇਨੈਂਸ ਸਹੀ ਢੰਗ ਤਰੀਕੇ ਨਾਲ ਨਹੀਂ ਹੋਈ, ਉਹ ਟਾਵਰ ਜਦੋਂ ਗਿਰਦਾ ਹੈ ਤੇ ਇਹ ਪਰਿਵਾਰ ਅੰਦਰ ਸੁੱਤਾ ਹੋਇਆ ਸੀਗਾ। ਵਾਹਿਗੁਰੂ ਦੀ ਇੰਨੀ ਕਿਰਪਾ ਰਹੀ, ਚਲੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ।
ਅਲੱਗ-ਅਲੱਗ ਇਹਨਾਂ ਦੇ ਡਿਪਾਰਟਮੈਂਟ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ, ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ, ਪਰ ਉਹਨਾਂ ਨੂੰ ਆਪਣੇ ਟਾਵਰ ਦੀ ਜੀ ਲੱਗੀ ਹੋਈ ਹੈ, ਜੋ ਉਹਨਾਂ ਦਾ ਕਬਾੜ ਮਲਬਾ ਗਿਰਿਆ ਹੋਇਆ ਪਰ ਇਹ ਟਾਵਰ ਦਾ, ਉਹਨੂੰ ਹੀ ਸੰਭਾਲਣ ਵਾਸਤੇ ਲੱਗੇ ਹੋਏ ਨੇ। ਮਕਾਨ ਦੀ ਕਿਸੇ ਨੇ ਕੋਈ ਅਜੇ ਤੱਕ ਕੋਈ ਸਾਰਥਕ ਗੱਲ ਨਹੀਂ ਕੀਤੀ। ਪਰ ਜਦੋਂ ਜਥੇਬੰਦੀਆਂ ਦੇ ਰੋਹ ਅੱਗੇ ਉਹਨਾਂ ਨਾਲ ਗੱਲ ਕਰਨੀ ਪਈ ਤਾਂ ਉਹਨਾਂ ਨੇ ਸਾਡੇ ਨਾਲ ਇਹ ਗੱਲਬਾਤ ਵਿਸ਼ਵਾਸ ਦਿਵਾਇਆ ਵੀ ਅੱਜ ਸੰਡੇ ਹੈ, ਕੱਲ ਨੂੰ ਸਾਡੀ ਜੋ ਫਾਈਨੈਂਸ ਦੀ ਆਪਣੇ ਡਿਪਾਰਟਮੈਂਟ ਹੈ ਜੀਓ ਦਾ, ਉਹ ਕੱਲ ਨੂੰ ਤੁਹਾਡੇ ਨਾਲ ਆ ਕੇ ਗੱਲ ਕਰਨਗੇ। ਤਾਂ ਅਸੀਂ ਵੀ ਸ਼ਾਂਤੀਪੂਰਨ ਤਰੀਕੇ ਦੇ ਨਾਲ ਇੱਥੇ ਬੈਠੇ ਹਾਂ, ਕੋਈ ਗੱਲ ਨਹੀਂ, ਜਦੋਂ ਕੋਈ ਉੱਚ ਅਧਿਕਾਰੀ ਆਉਂਦਾ ਹੈ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੋ ਅਹ, ਪਰਿਵਾਰ ਨੂੰ ਤੁਸੀਂ ਆਸ਼ਵਾਸਨ ਦੇ ਵਿੱਚ ਲੈ ਕੇ ਜੋ ਪਰਿਵਾਰ ਚਾਹੁੰਦਾ ਹੈ, ਜੋ ਸਹੀ ਢੰਗ ਤਰੀਕੇ ਨਾਲ ਸ- ਆਪਣੇ ਵਿਸ਼ਵਾਸ 'ਚ ਲੈ ਕੇ ਤੁਸੀਂ ਉਹਨਾਂ ਨੂੰ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦੇ ਦਿਓ, ਇਹਨਾਂ ਦਾ ਮਕਾਨ ਉਸਾਰੀ ਦੀਨ ਦੁਬਾਰੇ ਹੋ ਜਾਏ। ਵੈਸੇ ਤੇ ਜੇ ਆਪਣਾ ਟੈਕਨੀਕਲ ਤਰੀਕੇ ਨਾਲ ਦੇਖੀਏ, ਇੰਜੀਨੀਅਰ ਦੀ ਸਲਾਹ ਲਈਏ ਤਾਂ ਦੁਬਾਰੇ ਹੀ ਬਣੇਗਾ, ਪਰ ਫਿਰ ਵੀ ਜੇ ਪਰਿਵਾਰ ਵਿਸ਼ਵਾਸ ਚ ਆਉਂਦਾ ਹੈ ਤਾਂ ਸਾਨੂੰ ਕੋਈ ਇਤਰਾਜ਼ਬਾਜ਼ੀ ਨਹੀਂ ਹੈਗੀ। ਪਰ ਜੇ ਉਸ ਤੋਂ ਬਿਨਾਂ ਪਰਿਵਾਰ ਨਾਲ ਕੋਈ ਧੱਕੇਸ਼ਾਹੀ ਹੁੰਦੀ ਹੈ ਤਾਂ ਅਸੀਂ ਜਥੇਬੰਦੀ ਤੌਰ ਤੇ ਨਾਲ ਖੜੇ ਹਾਂ। ਸਾਨੂੰ ਜਿੱਥੇ ਤੱਕ ਜਾਣਾ ਪਿਆ ਸੀ ਉੱਥੋਂ ਤੱਕ ਪਰਿਵਾਰ ਦੇ ਨਾਲ ਖੜੇ ਹਾਂ। ਬਸ ਇਹੀ ਸਾਡੇ ਵੱਲੋਂ ਬੇਨਤੀਆਂ ਨੇ ਜੀ।
ਕੋਈ ਇਹਨਾਂ ਦਾ ਇੰਜੀਨੀਅਰ ਦਾ ਕੋਈ ਆਇਆ ਬੰਦਾ, ਇਹਨਾਂ ਦਾ ਟਾਵਰ ਵਾਲਿਆਂ ਦਾ ਕੋਈ ਖਾਸ ਕੋਈ?
ਨਹੀਂ, ਟਾਵਰ ਵਾਲਿਆਂ ਦਾ ਇਹਨਾਂ ਦੇ ਅਲੱਗ-ਅਲੱਗ ਡਿਪਾਰਟਮੈਂਟ ਤੋਂ, ਕੋਈ ਫਾਈਬਰ ਡਿਪਾਰਟਮੈਂਟ ਹੈ, ਕੋਈ ਕੇਬਲ ਡਿਪਾਰਟਮੈਂਟ ਹੈ, ਕੋਈ ਟਾਵਰ ਖੋਲ੍ਹਣ ਵਾਲੇ, ਕੋਈ ਇਦਾਂ ਦੇ ਆਏ ਆ ਬੰਦੇ, ਪਰ ਉਹ ਸਾਡੇ ਨਾਲ ਗੱਲਬਾਤ ਕਰਨ ਤੋਂ ਅਸਮਰੱਥ ਰਹੇ ਆ, ਕਿਉਂਕਿ ਉਹਨਾਂ ਕੋਈ ਇਦਾਂ ਦੀ ਕੋਈ ਪਾਵਰ ਨਹੀਂ ਹੈਗੀ ਵੀ ਉਹ ਸਾਨੂੰ ਦੇ ਸਕਣ ਵੀ ਅਸੀਂ ਇਹ ਚੀਜ਼ ਨੂੰ ਇਸ ਤਰ੍ਹਾਂ ਉਸਾਰੀ ਦਿਨ ਕਰਾ ਸਕਦੇ ਹਾਂ ਜਾਂ ਨਹੀਂ। ਔਰ ਇਹਨਾਂ ਦਾ ਕੋਈ ਉੱਚ ਅਧਿਕਾਰੀ ਸਾਡੇ ਤੱਕ ਨਹੀਂ ਪਹੁੰਚਿਆ। ਉਹਨਾਂ ਨੂੰ ਮੈਂ ਤੁਹਾਨੂੰ ਪਹਿਲਾਂ ਹੀ ਰਿਪੀਟ ਕਰ ਚੁੱਕਿਆ ਵੀ ਉਹਨਾਂ ਨੂੰ ਆਪਣੇ ਹੀ ਟਾਵਰ ਦੀ ਪਈ ਹੋਈ ਹੈ, ਜਿਹੜਾ ਇਹ ਮਕਾਨ ਗਿਰਾ, ਮਕਾਨ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਪਰ ਅਸੀਂ ਬੇਨਤੀ ਤੁਹਾਡੇ ਮਾਧਿਅਮ ਤੇ ਇਹੀ ਕਰਦੇ ਹਾਂ ਲੋਕਲ ਪ੍ਰਸ਼ਾਸਨ ਨੂੰ ਵੀ ਔਰ ਇਹ ਜੋ ਜੀਓ ਕੰਪਨੀ ਦਾ ਟਾਵਰ ਲੱਗੇ ਇਹਨਾਂ ਨੂੰ ਵੀ ਇਹਦਾ ਸਹੀ ਢੰਗ ਤਰੀਕੇ ਦੇ ਨਾਲ ਇਹਨੂੰ ਪਰਿਵਾਰ ਨੂੰ ਆਸ਼ਵਾਸਨ ਚ ਲੈ ਕੇ ਇਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਅਸੀਂ ਜਿੰਨਾ ਤ- ਤਗੜਾ ਸਾਨੂੰ ਸੰਘਰਸ਼ ਉਲੀਕਣਾ ਪਿਆ ਅਸੀਂ ਉਲੀਕਣ ਨੂੰ ਤਿਆਰ ਹਾਂ। ਇਹ ਨਾ ਹੋਵੇ ਇੱਕ ਟਾਵਰ ਕਰਕੇ ਰਾਜਪੁਰੇ ਦੇ ਜਿੰਨੇ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਅਲੱਗ-ਅਲੱਗ ਕੰਪਨੀਆਂ ਦੇ ਜੋ ਪ੍ਰਾਈਵੇਟ ਕੰਪਨੀਆਂ ਟਾਵਰ ਲੱਗੇ ਹੋਏ ਨੇ ਉਹਨਾਂ ਤੱਕ ਸਾਨੂੰ ਪਹੁੰਚ ਕਰਨੀ ਪਵੇ, ਕਿਉਂਕਿ ਜਿਹੜੀਆਂ ਅੱਜ ਦੀਆਂ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਨੇ ਉਹ ਸੁੱਤਾ ਪਿਆ ਹੈ। ਹਰੇਕ ਢੰਗ ਤਰੀਕੇ ਨਾਲ ਕੋਈ ਵੀ ਜਿੱਥੇ ਵੀ ਕੋਈ ਪ੍ਰੋਟੈਸਟ ਹੁੰਦਾ ਉੱਥੇ ਸਾਨੂੰ ਧਰਨੇ ਮਾਰ ਕੇ ਹੀ ਸਾਨੂੰ ਆਪਣੇ ਹੱਕ ਲੈਣੇ ਪੈਂਦੇ ਨੇ। ਇਸ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਇਹ ਆਪਣੇ ਆਪ ਕੋਈ ਇਹਨਾਂ ਨੂੰ ਮਿਲਦਾ, ਕੋਈ ਹੱਕ ਮਿਲਦਾ ਠੀਕ ਹੈ, ਨਹੀਂ ਤਾਂ ਫਿਰ ਇੱਕ ਨਵੀਂ ਰੂਪਰੇਖਾ ਤਿਆਰ ਕਰਕੇ ਇਹਦਾ ਆਪਣਾ ਜੋ ਵੀ ਅਸੀਂ ਆਪਣੇ ਸਾਥੀ ਜਥੇਬੰਦੀਆਂ ਨਾਲ ਅਹ, ਸਲਾਹ ਮਸ਼ਵਰਾ ਕਰਕੇ ਜੋ ਸਾਨੂੰ ਐਕਸ਼ਨ ਪਲਾਨ ਕਰਨਾ ਪਿਆ ਅਸੀਂ ਕਰਾਂਗੇ।